ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਾਨੂੰ ਭਰੋਸੇ 'ਚ ਪਹਿਲਾਂ ਲੈ ਲਿਆ ਮਹਿਕਮੇ ਨੇ, ਪਰ ਜਦੋਂ ਹੈੱਡ ਬਣਿਆ ਹੈ, ਉਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਹਿਕਮੇ ਨੇ ਆਪਦੀ ਮਰਜ਼ੀ ਕੀਤੀ ਹੈ ਜੀ ਤੇ ਉਹਨਾਂ ਦੀ ਤਲੇ ਟੈਲਾਂ ਲਾ ਦੀਆਂ ਨੇ ਬਿਲਕੁਲ। ਸਾਡਾ ਡੇਢ ਫੁੱਟ ਉੱਚਾ ਹੈੱਡ ਹੈ ਜੀ। ਮੰਨ ਲਓ ਇਹ ਸੂਏ ਤੋਂ ਸਾਨੂੰ ਸਿਰਫ ਦੋ ਬੋਰਾਂ ਦਾ ਪਾਣੀ ਪੈਂਦਾ ਹੈ, ਗਾਂਹ ਸੱਤ ਅੱਠ ਬੋਰਾਂ ਦਾ ਪਾਣੀ ਜਾਂਦਾ ਹੈ। ਵਾਰ-ਵਾਰ ਅਸੀਂ ਐਕਸੀਅਨ ਅਬੋਹਰ ਨੂੰ ਸੁਣਵਾਈ ਕੀਤੀ, ਐਸਡੀਓ ਅਬੋਹਰ ਨੂੰ ਸੁਣਵਾਈ ਕੀਤੀ, ਸਾਡੀ ਕਿਸੇ ਅਫਸਰ ਨੇ ਕੋਈ ਨਹੀਂ ਸੁਣੀ। ਤਿੰਨ ਵਾਰੀ ਅ, ਅਸੀਂ ਤਿੰਨ ਵਾਰੀ ਗਏ ਜੀ ਪੰਚਾਇਤੀ ਤੌਰ ਤੇ ਖੁੱਡੀਆਂ ਸਾਹਿਬ ਕੋਲੇ। ਖੁੱਡੀਆਂ ਸਾਹਿਬ ਦਾ ਵੱਡਾ ਬੇਟਾ ਜਿਹੜਾ ਮੀਤ ਹੈ, ਉਹ ਮੌਕਾ ਵੇਖ ਕੇ ਗਿਆ ਹੈ। ਮੰਨ ਕੇ ਵੀ ਗਿਆ ਇੱਥੇ ਪੰਚਾਇਤੀ ਤੌਰ ਤੇ ਕਿ ਯਾਰ ਤੁਹਾਡੇ ਨਾਲ ਧੱਕਾ ਹੋਇਆ, ਪਰ ਨਾ ਨਹੀਂ ਹੋਇਆ।
ਐਕਸੀਅਨ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਅਬੋਹਰ ਦਾ ਨਹਿਰ ਮਹਿਕਮਾ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਐਸਡੀਓ ਕਨਾਲ ਢੀਂਗੜਾ ਮੁਰਦਾਬਾਦ, ਮੁਰਦਾਬਾਦ।
ਨੂੰ ਲੈ ਕੇ ਵਿਵਾਦ ਖੜਾ ਹੋਇਆ ਹੈ। ਪਿੰਡ ਡੱਬ ਵਾਲੀ ਢਾਬ ਤੇ ਸ਼ਾਮ ਖੇੜਾ ਦੇ ਕਿਸਾਨ ਆਹਮੋ ਸਾਹਮਣੇ ਨੇ, ਕਿਉਂਕਿ ਜਦੋਂ ਦਾ ਇਹ ਸਰਕਾਰ ਬਣੀ ਹੈ, ਇਹ ਮੋਘਾ ਦੁਬਾਰਾ ਬਣਾਇਆ ਗਿਆ, ਉਸ ਨੂੰ ਲੈ ਕੇ ਸ਼ਾਮ ਖੇੜਾ ਦੇ ਕਿਸਾਨਾਂ ਦਾ ਇਹ ਦੋਸ਼ ਹੈ ਕਿ ਉਹਨਾਂ ਦੀਆਂ ਫਸਲਾਂ ਨੂੰ ਪ੍ਰੋਪਰ ਪਾਣੀ ਨਹੀਂ ਪਹੁੰਚ ਰਿਹਾ, ਜਿਸ ਕਰਕੇ ਉਹਨਾਂ ਦਾ ਖੇਤੀ ਜਿਹੜਾ ਕੰਮ ਹੈਗਾ, ਉਹ ਧੰਦਾ ਜਿਹੜਾ ਉਹ ਖਤਰੇ ਵਿੱਚ ਪੈ ਗਿਆ। ਇਸ ਵਕਤ ਕਿਸਾਨਾਂ ਵੱਲੋਂ ਇੱਥੇ ਧਰਨਾ ਲਾਇਆ ਜਾ ਰਿਹਾ ਤੇ ਧਰਨੇ ਦੇ ਨਾਲ ਨਾਲ ਹੀ ਜੋ ਮੋਘੇ ਤੋਂ ਉਹਨਾਂ ਦੇ ਸ਼ਾਮ ਖੇੜੇ ਨੂੰ ਪਾਣੀ ਜਾਂਦਾ ਸੀ, ਉਹਨੂੰ ਬੰਦ ਕਰ ਦਿੱਤਾ ਗਿਆ।
ਭਗਵੰਤ ਮਾਨ ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ।
ਹੈੱਡ ਬਣਾਉਣ ਦੇ ਵਿੱਚ ਸਾਨੂੰ ਇਹਨਾਂ ਇਹੋ ਭਰੋਸ- ਭਰੋਸਾ ਦਿੱਤਾ ਕਿ ਤੁਹਾਡਾ ਇੱਥੇ ਪਾਣੀ ਵੰਡਾਂਗੇ, ਪਰ ਸਾਡੀ ਇੱਥੇ ਪਾਣੀ ਦੀ ਉਹਨਾਂ ਕੋਈ ਵੰਡ ਨਹੀਂ ਕੀਤੀ ਆ। ਤੁਸੀਂ ਵੇਖਦੇ ਹੀ ਪਏ ਜੇ, ਪਹਿਲੋਂ ਸੁਖਪਾਲ ਨੇ ਵੀ ਦੱਸਿਆ ਮੇਰੇ ਤੋਂ ਪਹਿਲੋਂ। ਪਰ ਸਾਡਾ ਨਰਮਾ ਜਿਹੜਾ ਸੀ, ਅਸੀਂ ਬੀਜਣਾ ਸੀ ਘੱਟੋ ਘੱਟ ਸੱਤ ਸੌ ਕਿੱਲਾ। ਤੁਸੀਂ ਜਾ ਕੇ ਵੇਖ ਸਕਦੇ ਜੇ, ਉਹਦੇ ਵਿੱਚ ਮਸਾਂ ਹੀ ਇਹ ਕੋਈ ਤੀਹ ਚਾਲੀ ਕਿੱਲੇ ਨਰਮਾ ਹੋਵੇ ਬੀਜਿਆ, ਕੋਈ ਸਾਡਾ ਨਰਮਾ ਨਹੀਂ ਬੀਜਿਆ। ਹੁਣ ਜਿਹੜੇ ਝੋਨੇ ਦੀ ਹਾਲਤ ਹੈ, ਝੋਨੇ ਦੀ ਮੇਰੀ ਆਪਦੀ ਪਨੀਰੀ ਜੀ, ਚਾਲੀ ਕਿੱਲਿਆਂ ਦੀ ਪਨੀਰੀ ਮੇਰੀ ਮੈਂ ਵਾਹ ਦਿੱਤੀ ਹੈ ਤੇ ਦੁਬਾਰਾ ਨਾਣੀ ਉਹਦਾ ਬੀਜੀ ਹੋਈ ਹੈ ਬਾਸਮਤੀ, ਤੇ ਮੁੱਲ ਲੈ ਕੇ ਹੁਣ ਲਾਈ ਹੈ ਪੰਜ ਕਿੱਲੇ, ਤੇ ਉਹ ਵੀ ਮੋਟਰ ਦਾ ਪਾਣੀ ਛੱਡ ਕੇ। ਮੋਟਰਾਂ ਦਾ ਪਾਣੀ ਮਾੜਾ ਹੈ। ਜਦੋਂ ਅਸੀਂ ਮੋਟਰਾਂ ਦਾ ਪਾਣੀ ਲਾਉਣੇ ਆ, ਉਹਦੇ ਨਾਲ ਨਰਮਾ ਦਾ ਸਾਡਾ ਜਮਾਂ ਹੀ ਨਹੀਂ ਹੁੰਦਾ ਤੇ ਜਿਹੜਾ ਝੋਨਾ ਹੈ ਉਹ ਵੀ ਨਹੀਂ ਹੁੰਦਾ ਜੀ। ਉਹਨੂੰ ਜ- ਦੂਜਾ ਹਾਈਬ੍ਰਿਡ ਬੀਜਦੇ ਆ ਤੇ ਉਹ ਕਾਲਾ ਜਿਹਾ ਹੋ ਜਾਂਦਾ ਤੇ ਉਹਨੂੰ ਸਰਕਾਰ ਖਰੀਦਦੀ ਵੀ ਨਹੀਂ ਗੀ।
ਹੱਲ ਤਾਂ ਜੀ ਇਹ ਮਹਿਕਮੇ ਤੇ ਛੱਡਣ, ਮਹਿਕਮਾ ਚੈੱਕ ਕਰ ਲਵੇ। ਇਹ ਤਾਂ ਆਪ ਤੀਜੇ ਦਿਨ ਆ ਜਾਂਦੇ ਮਕਾਨ ਲੈਣ ਨੂੰ ਟੀਟੂ ਪੈਲਰੀ। ਇਹ ਇਹ ਪਾਣੀ ਦਾ ਮੁੱਦਾ ਘੱਟ ਹੈ, ਸਤਾਈ ਵਾਲੇ ਇਲੈਕਸ਼ਨ ਦਾ ਜ਼ਿਆਦਾ, ਇਹ ਤਾਂ ਗਰਾਊਂਡ ਤਿਆਰ ਕਰ ਰਹੇ ਨੇ। ਲੜਾਈ ਵੀ ਰੋਜ਼ ਆਉਣਗੇ, ਲੜਾਈ ਵੀ ਹੋ ਸਕਦੀ।
ਇਸ ਵਕਤ ਖੜੇ ਆ ਇਸ ਮੋਗੇ ਦੇ ਉੱਤੇ ਜਿੱਥੇ ਪਾਣੀ ਨੂੰ ਲੈ ਕੇ ਵਿਵਾਦ ਖੜਾ ਹੋਇਆ ਹੈ। ਪਿੰਡ ਡੱਬ ਵਾਲੀ ਢਾਬ ਤੇ ਸ਼ਾਮ ਖੇੜਾ ਦੇ ਕਿਸਾਨ ਆਮੋ ਸਾਹਮਣੇ ਨੇ, ਕਿਉਂਕਿ ਜਦੋਂ ਦਾ ਇਹ ਸਰਕਾਰ ਬਣੀ ਹੈ, ਇਹ ਮੋਗਾ ਦੁਬਾਰਾ ਬਣਾਇਆ ਗਿਆ, ਉਸ ਨੂੰ ਲੈ ਕੇ ਸ਼ਾਮ ਖੇੜਾ ਦੇ ਕਿਸਾਨਾਂ ਦਾ ਇਹ ਦੋਸ਼ ਹੈ ਕਿ ਉਹਨਾਂ ਦੀਆਂ ਫਸਲਾਂ ਨੂੰ ਪ੍ਰੋਪਰ ਪਾਣੀ ਨਹੀਂ ਪਹੁੰਚ ਰਿਹਾ, ਜਿਸ ਕਰਕੇ ਉਹਨਾਂ ਦਾ ਖੇਤੀ ਜਿਹੜਾ ਕੰਮ ਹੈਗਾ, ਉਹ ਧੰਦਾ ਜਿਹੜਾ ਉਹ ਖਤਰੇ ਵਿੱਚ ਪੈ ਗਿਆ। ਇਸ ਵਕਤ ਕਿਸਾਨਾਂ ਵੱਲੋਂ ਇੱਥੇ ਧਰਨਾ ਲਾਇਆ ਜਾ ਰਿਹਾ ਤੇ ਧਰਨੇ ਦੇ ਨਾਲ ਨਾਲ ਹੀ ਜੋ ਮੋਗੇ ਤੋਂ ਉਹਨਾਂ ਦੇ ਸ਼ਾਮ ਖੇੜੇ ਨੂੰ ਪਾਣੀ ਜਾਂਦਾ ਸੀ, ਉਹਨੂੰ ਬੰਦ ਕਰ ਦਿੱਤਾ ਗਿਆ। ਉਹਨਾਂ ਦਾ ਕਹਿਣਾ ਕਿ ਜਿੰਨਾ ਪਾਣੀ ਉਹਨਾਂ ਨੂੰ ਮਿਲ ਰਿਹਾ ਉਹ ਉਹਨਾਂ ਦੀਆਂ ਫਸਲਾਂ ਲਈ ਕਾਫੀ ਨਹੀਂ ਹੈਗਾ, ਕਿਉਂਕਿ ਇਹ ਸਰਕਾਰ ਦੇ ਬਣਦਿਆਂ ਹੀ ਇਸ ਮੋਗੇ ਦੀ ਸਿਸਟਮ ਨੂੰ ਤਬਦੀਲ ਕੀਤਾ ਗਿਆ, ਜਿਸ ਕਰਕੇ ਪਾਣੀ ਜਿਹੜਾ ਉਹਨਾਂ ਦੇ ਪਿੰਡ ਨੂੰ ਘਟ ਜਾਂਦਾ ਤੇ ਜਿਸ ਕਰਕੇ ਉਹਨਾਂ ਕਿਸਾਨਾਂ ਦਾ ਦੋਸ਼ ਹੈ ਕਿ ਝੋਨੇ ਦੀ ਫਸਲ ਜਿਹੜੀ ਆ ਉਹ ਇੰਨੇ ਕੁ ਪਾਣੀ ਤੇ ਨਹੀਂ ਪਲਦੀ, ਜਿਸ ਕਰਕੇ ਉਹਨਾਂ ਨੇ ਪਹਿਲਾਂ ਚੰਡੀਗੜ੍ਹ ਵਿਭਾਗ ਦੇ ਦਫ਼ਤਰਾਂ ਦੇ ਵਿੱਚ ਚੱਕਰ ਕੱਢੇ ਆ, ਫਿਰ ਹਬੋਰ ਜੋ ਇਸ ਡਿਵੀਜ਼ਨ ਦੇ ਅਧਿਕਾਰੀ ਆ ਉਹਨਾਂ ਕੋਲੇ ਪਹੁੰਚ ਕੀਤੀ ਹੈ, ਪਰ ਉਹਨਾਂ ਦਾ ਮਸਲਾ ਜਿਹੜਾ ਹੱਲ ਨਹੀਂ ਹੋਇਆ, ਜਿਸ ਨੂੰ ਲੈ ਕੇ ਕਿਸਾਨਾਂ ਵੱਲੋਂ ਅਣਮਿੱਥੇ ਸਮੇਂ ਲਈ ਧਰਨਾ ਲਾ ਦਿੱਤਾ ਗਿਆ ਤੇ ਜਿੰਨਾ ਪਾਣੀ ਉਹਨਾਂ ਨੂੰ ਮਿਲ ਰਿਹਾ ਉਹ ਵੀ ਉਹਨਾਂ ਨੇ ਬੰਦ ਕਰ ਦਿੱਤਾ, ਕਿਉਂਕਿ ਇੰਨੇ ਪਾਣੀ ਨਾਲ ਤਾਂ ਕੁਝ ਵੀ ਨਹੀਂ ਸੌਰਦਾ, ਜਿਸ ਨੂੰ ਲੈ ਕੇ ਇਹ ਮੁੱਦਾ ਦੋ ਪਿੰਡਾਂ ਦੀ ਲੜਾਈ ਦਾ ਕਾਰਨ ਬਣ ਰਿਹਾ। ਹਾਲਾਂਕਿ ਇਹ ਹਲਕਾ ਪੰਜਾਬ ਦੇ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਦਾ ਇਹ ਹਲਕਾ ਹੈ, ਜਿਸ ਨੂੰ ਦੋਵਾਂ ਧਿਰਾਂ ਨੂੰ ਬੈਠ ਕੇ ਦੋਵਾਂ ਕਿਸਾਨਾਂ ਦੀਆਂ ਸਮੱਸਿਆਵਾਂ ਨੂੰ ਹੱਲ ਕਰਨਾ ਚਾਹੀਦਾ ਸੀ, ਪਰ ਕਿਸਾਨ ਆਮੋ ਸਾਹਮਣੇ ਹੋਣ ਦੀ ਕਗਾਰ ਤੇ ਪਹੁੰਚ ਚੁੱਕੇ ਆ। ਹਾਲਾਂਕਿ ਇਹ ਧਰਨਾ ਸ਼ਾਂਤਮਈ ਚੱਲ ਰਿਹਾ ਹੈਗਾ, ਦੋਵਾਂ ਧਿਰਾਂ ਕਿਸੇ ਵੇਲੇ ਵੀ ਟਕਰਾਅ ਦੀ ਸਥਿਤੀ 'ਚ ਆ ਸਕਦੀਆਂ ਨੇ, ਜਿਸ ਦੇ ਲਈ ਸਰਕਾਰ ਅਤੇ ਨਹਿਰੀ ਵਿਭਾਗ ਜ਼ਿੰਮੇਵਾਰ ਹੋ ਸਕਦਾ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੂੰ ਇਸ ਮਸਲੇ ਨੂੰ ਹੱਲ ਕਰਨ ਲਈ ਕਿਸਾਨਾਂ ਦੇ ਵਿੱਚ ਆਉਣਾ ਚਾਹੀਦਾ ਹੈ ਤੇ ਕਿਸਾਨਾਂ ਦੀ ਇਸ ਸਮੱਸਿਆ ਦਾ ਹੱਲ ਕਰਨਾ ਚਾਹੀਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੋ ਮੋਗੇ ਦੇ ਉੱਤੇ ਕਿਸਾਨਾਂ ਵੱਲੋਂ ਧਰਨਾ ਲਾਇਆ ਗਿਆ ਜੋ ਅਣਮਿੱਥੇ ਸਮੇਂ ਲਈ ਚੱਲੂਗਾ, ਕਿਉਂਕਿ ਪਾਣੀ ਹੈ ਜਿਹੜਾ ਪ੍ਰੋਪਰ ਜਿਹੜਾ ਫਸਲਾਂ ਨੂੰ ਮਿਲੂਗਾ ਤਾਂ ਹੀ ਫਸਲਾਂ ਹੋ ਸਕਦੀਆਂ ਨੇ, ਕਿਸਾਨ ਬਚ ਸਕਦਾ। ਪਰ ਇਹਦੇ ਵਿੱਚ ਇਹ ਕਿਹਾ ਜਾ ਰਿਹਾ ਕਿ ਸਿਆਸੀ ਲੋਕਾਂ ਦੀ ਸ਼ਹਿ ਦੇ ਕਾਰਨ ਇਹ ਮੁੱਦਾ ਬਣਿਆ, ਜਿਸ ਨੂੰ ਲੈ ਕੇ ਇਹ ਸਥਿਤੀ ਬਣੀ ਹੋਈ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਪਿੰਡਾਂ ਦੇ ਟਕਰਾਅ ਦਾ ਕਾਰਨ ਇਹ ਮੋਗਾ ਬਣ ਸਕਦਾ ਹੈ। ਪਾਣੀ ਦੀ ਜੋ ਇਹਨਾਂ ਨੇ ਅੱਜ ਬੰਦ ਕੀਤਾ, ਸ਼ਾਮ ਖੇੜੇ ਦਾ ਲਗਭਗ ਤੇਰਾਂ ਸੌ ਏਕੜ ਜਿਹੜਾ ਰਕਬਾ ਹੈਗਾ, ਉਸ ਦੀ ਜਿਹੜੀ ਫਸਲ ਹੈਗੀ ਆ, ਉਹਨੂੰ ਪ੍ਰੋਪਰ ਪਾਣੀ ਨਾ ਮਿਲਣ ਕਰਕੇ ਇਹ ਸਮੱਸਿਆ ਜਿਹੜੀ ਆਈ ਹੈਗੀ ਆ। ਸਰਕਾਰ ਤੇ ਵਿਭਾਗ ਤੇ ਕਿਸਾਨਾਂ ਵੱਲੋਂ ਗੁੱਸਾ ਕੱਢਿਆ ਜਾ ਰਿਹਾ, ਪਰ ਉਧਰ ਦੂਜੇ ਪਾਸੇ ਪਿੰਡ ਦੇ ਉਹਨਾਂ ਦੋ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਹੈ ਇਹ ਪੁਰਾਣੀ ਹੈਗੀ ਆ, ਪਰ ਹੁਣ ਉਹਨਾਂ ਨੂੰ ਪ੍ਰੋਪਰ ਪਾਣੀ ਮਿਲਣਾ ਸ਼ੁਰੂ ਹੋਇਆ, ਜਦਕਿ ਸ਼ਾਮ ਖੇੜੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਾਣੀ ਖੋਇਆ ਜਾ ਰਿਹਾ ਤੇ ਘੱਟ ਪਾਣੀ ਦਿੱਤਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਕਿਸਾਨੀ ਖਤਮ ਹੋਣ ਦਾ ਕਾਰਨ ਬਣ ਸਕਦਾ ਹੈ।
ਮੇਰਾ ਨਾਮ ਸੁਖਪਾਲ ਸਿੰਘ ਹੈ ਜੀ, ਪਿੰਡ ਮੇਰਾ ਸ਼ਾਮ ਖੇੜਾ ਜੀ। ਜਿਹੜੀ ਬੁਰਜੀ ਦੇ ਖੜੇ ਆਪਾਂ ਬਵੰਜਾ ਸੱਤ ਸੌ ਪੰਤਾਲੀ ਸਾਡਾ ਮੋਗਾ ਨੰਬਰ ਹੈ ਜੀ। ਇੱਥੋਂ ਡੇਢ ਕਿਲੋਮੀਟਰ ਅੱਗੇ ਸਾਡੀਆਂ ਦੋ ਟੇਲਾਂ ਨੇ ਜੀ। ਤੇਰਾਂ ਸੌ ਕਿੱਲਾ ਸਾਡੇ ਰਕਬਾ ਇਸ ਮੋਗੇ ਤੇ ਆ ਤੇ ਤਕਰੀਬਨ ਹਜ਼ਾਰ ਕਿੱਲਾ ਜਿਹੜਾ ਉਹ ਗਾਂ ਡਬਲ ਢਾਬ ਦੀ ਟੇਲ ਜਾਂਦੀ ਹੈ ਜੀ। ਪਹਿਲਾਂ ਜਦੋਂ ਸੋ ਦੋਵੇਂ ਪਿੰਡ ਸੂਆ ਖੱਟ ਕੇ ਲਾਉਣੇ ਸੀ, ਡਬਲ ਢਾਬ ਦੀ ਟੇਲ ਤੇ ਸਾਡਾ ਬਵੰਜਾ ਸੱਤ ਸੌ ਪੰਤਾਲੀ ਇੱਕੋ ਲੈਵਲ ਸੀ, ਬਰਾਬਰ ਪਾਣੀ ਪੈਂਦਾ ਸੀ। ਦੋ ਢਾਈ ਮਹੀਨੇ ਪਹਿਲਾਂ ਸਾਨੂੰ ਮਹਿਕਮੇ ਨੇ ਭਰੋਸੇ ਲਿਆ ਕਿ ਤੁਹਾਡਾ ਇੱਥੇ ਹੈੱਡ ਬਣਾ ਦੇਣਾ ਤੇ ਦੋਵਾਂ ਘਰਾਂ ਦੀ ਤੁਹਾਡੀ ਇੱਥੇ ਵੰਡ ਕਰ ਦਿਆਂਗੇ। ਉਹ ਸਾਹਮਣੇ ਇੱਥੇ ਡਿੱਗੀ ਬਣੀ ਸੀ ਜੀ ਕਿ ਜੇ ਕੋਈ ਪਿੱਛੋਂ ਡੰਗਰ ਕੋਈ ਰੜੇ ਮੰਨ ਲਓ ਕੋਈ ਮਰਿਆ ਹੁੰਦਾ, ਡਿੱਗੀ ਡਿੱਗ ਪਊਗਾ, ਤੁਹਾਡਾ ਦੋ ਘਰਾਂ ਡਿਵਾਈਡ ਕਰ ਦਿਆਂਗੇ, ਚਾਲੀ ਪੈਸੇ ਡਬਲ ਢਾਬ ਗਾਂਹ ਟਪਾ ਦਿਆਂਗੇ, ਤੁਹਾਡਾ ਸੱਠ ਪੈਸੇ ਐ ਮੋੜ ਦਿਆਂਗੇ। ਸਾਨੂੰ ਭਰੋਸੇ ਪਹਿਲਾਂ ਲੈ ਲਿਆ ਮਹਿਕਮੇ ਨੇ, ਪਰ ਜਦੋਂ ਹੈੱਡ ਬਣਿਆ ਉਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਮਹਿਕਮੇ ਨੇ ਆਪਦੀ ਮਰਜ਼ੀ ਕੀਤੀ ਹੈ ਜੀ ਤੇ ਉਹਨਾਂ ਦੀ ਤਲੇ ਤੇਲਾਂ ਲਾ ਦੀਆਂ ਬਿਲਕੁਲ। ਸਾਡਾ ਡੇਢ ਫੁੱਟ ਉੱਚਾ ਹੈੱਡ ਹੈ ਜੀ ਮੰਨ ਲਓ ਇਹ ਸੂਏ ਤੋਂ। ਸਾਨੂੰ ਸਿਰਫ ਦੋ ਬੋਰਾਂ ਦਾ ਪਾਣੀ ਪੈਂਦਾ ਹੈ, ਗਾਂਹ ਸੱਤ ਅੱਠ ਬੋਰਾਂ ਦਾ ਪਾਣੀ ਜਾਂਦਾ ਹੈ। ਵਾਰ-ਵਾਰ ਅਸੀਂ ਐਕਸੀਅਨ ਅਬੋਹਰ ਨੂੰ ਸੁਣਵਾਈ ਕੀਤੀ, ਐਸਡੀਓ ਅਬੋਹਰ ਨੂੰ ਸੁਣਵਾਈ ਕੀਤੀ, ਸਾਡੀ ਕਿਸੇ ਅਫਸਰ ਨੇ ਕੋਈ ਨਹੀਂ ਸੁਣੀ। ਆਕੀ ਅਸੀਂ ਪੰਜ ਛੇ ਦੋ ਹਜ਼ਾਰ ਪੱਚੀ ਨੂੰ ਚੀਫ ਸੈਕਟਰੀ ਕ੍ਰਿਸ਼ਨ ਕੁਮਾਰ ਨੂੰ ਜੀ ਮਿਲੇ ਆ, ਆਪਦੀ ਫਰਿਆਦ ਲੈ ਕੇ ਗਏ ਆ। ਹੁਣ ਰੱਬ ਜਾਣੇ ਉੱਥੋਂ ਕੋਈ ਟਾਈਮ ਲੱਗ ਗਿਆ, ਕੋਈ ਉਹਨਾਂ ਇੰਨੇ ਦਿਨਾਂ 'ਚ ਉਹਨਾਂ ਨੂੰ ਕੋਈ ਸੁਣਵਾਈ ਨਹੀਂ ਹੋਈ। ਉਸ ਤੋਂ ਬਾਅਦ ਸਾਨੂੰ ਪਰਸੋਂ ਫਿਰ ਐਸਡੀਓ ਅਬੋਹਰ ਨੇ ਬੁਲਾਇਆ ਕਿ ਤੁਸੀਂ ਪੰਚਾਇਤੀ ਤੌਰ ਤੇ ਤੁਹਾਡੀ ਕੋਈ ਮਸਲਾ ਹੱਲ ਕਰਦੇ ਆ। ਅਸੀਂ ਬਾਰਾਂ ਤੇਰਾਂ ਬੰਦੇ ਗਏ ਆ, ਸਾਨੂੰ ਮੰਨ ਲਓ ਜੇ ਮਖੌਲ ਕਰੀਦਾ, ਮੈਂ ਪੈਪ ਲਾ ਦੇਣਾ ਤੁਹਾਨੂੰ ਥੱਲੇ, ਕਦੀ ਕਹਿੰਦਾ ਤੁਹਾਨੂੰ ਪੁਰਾਣੀ ਮਸ਼ੀਨ ਲਾ ਦੇਣਾ, ਪਰ ਲਾਵਾਂਗੇ ਡਬਲ ਢਾਹ ਨੂੰ ਪੁੱਛ ਕੇ। ਅਸੀਂ ਪੁੱਛਣਾ ਚਾਹੁੰਦੇ ਆ ਮਹਿਕਮੇ ਨੂੰ ਕਿ ਡਬਲ ਢਾਹ ਵਾਲੇ ਅਫਸਰ ਨੇ ਕਿ ਮੰਨ ਲਓ ਇਹ ਅਫਸਰ ਮੰਨ ਲਓ ਇਰੀਗੇਸ਼ਨ ਮਹਿਕਮਾ ਡਬਲ ਢਾਹ ਚਲਾ ਰਿਹਾ। ਅੱਕ ਕੇ ਜੋ ਸਾਡੀ ਕੋਈ ਨਹੀਂ ਸੁਣਵਾਈ, ਅੱਕ ਕੇ ਅਸੀਂ ਇਹ ਫੈਸਲਾ ਲਿਆ ਸਾਰੇ ਨਗਰ ਨੇ ਕਿ ਸਾਨੂੰ ਜਿਹੜਾ ਦੋ ਬੋਰਾਂ ਦਾ ਪਾਣੀ ਪੈਂਦਾ ਸਾਨੂੰ ਉਹ ਨਹੀਂ ਚਾਹੀਦਾ। ਅੱਜ ਤੋਂ ਸਾਡਾ ਪੀਣ ਵਾਲਾ ਪਾਣੀ, ਵਾਟਰ ਬੱਸ ਦਾ ਵੀ, ਦੂਜਾ ਸਾਰਾ ਪਾਣੀ ਬੰਦ ਹੈ ਜੀ। ਅਸੀਂ ਇਹ ਸਾਨੂੰ ਦੱਸ ਦਿਓ, ਸਰਕਾਰ ਦੱਸ ਦੇ, ਮਹਿਕਮਾ ਦੱਸ ਦੇ, ਅਸੀਂ ਪੰਜਾਬ ਤੋਂ ਬਾਹਰ ਆ, ਸਾਨੂੰ ਪਾਣੀ ਨਹੀਂ ਚਾਹੀਦਾ। ਜੇ ਚਾਹੀਦਾ ਸਾਡਾ ਅਣਮਿੱਥੇ ਸਮੇਂ ਲਈ ਆ ਮੋਗਾ ਬੰਦ ਹੈ, ਅਸੀਂ ਧਰਨੇ ਤੇ ਬੈਠੇ ਆ। ਜਾਂ ਤਾਂ ਸਾਨੂੰ ਤੱਕੜੀ ਫੜ ਕੇ ਨਿਆਂ ਕਰ ਦਿਓ, ਨਹੀਂ ਤੇ ਸਾਨੂੰ ਇੰਨਾ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾਰਨ ਕੀ ਦਾ ਪੋਲੀਟੀਕਲ ਕਾਰਨ ਹੈ?
ਵੇਖੋ ਜੀ, ਹੁਣ ਇਹ ਤਾਂ ਪਰਮਾਤਮਾ ਜਾਣਦਾ, ਤੁਸੀਂ ਸਿਆਣੇ ਹੋ, ਦੋ ਹੀ ਕਾਰਨ ਨੇ। ਜਾਂ ਤਾਂ ਸਿਆਸੀ ਮਤਲਬ ਇਹ ਤੇ ਕੋਈ ਪ੍ਰੈਸ਼ਰ ਹੋ ਸਕਦਾ ਹੈ ਤੇ ਜਾਂ ਫਿਰ ਅਫਸਰ ਨੇ ਮਨਮਾਨੀ ਅਫਸਰਾਂ ਪੈ ਕਰਦੇ ਨੇ।
ਤੁਹਾਨੂੰ ਪਤਾ ਹੈਗਾ, ਅਸੀਂ ਕੀ ਜਾਣਦੇ ਹਾਂ?
ਨਹੀਂ ਫਿਰ ਨਹੀਂ, ਗੱਲਾਂ ਹੀ ਦੋ ਨੇ ਕਿ ਇੱਕ ਤਾਂ ਮਹਿਕਮੇ ਕੋਲੇ ਆ ਤੇ ਜਾਂ ਪੋਲੀਟੀਕਲੀ ਹੈ।
ਪਰ ਸਾਨੂੰ ਤੇ ਲੱਗਦਾ ਕਿ ਵੀਹ ਲੱਖ ਰੁਪਈਆ ਲੱਗਾ ਸੂਏ ਦੇ ਇੱਥੇ ਐਕਸ਼ਨ ਜਾਂ ਐਕਸ਼ਨ ਸਾਨੂੰ ਆ ਕੇ ਜਵਾਬ ਦੇਣ ਕਿ ਸਾਡੇ ਇੰਨੀ ਧੱਕੇਸ਼ਾਹੀ ਕੀਤੀ ਹੈ। ਕੋਈ ਤੀਜਾ ਬੰਦਾ ਆ ਕੇ ਵੇਖਦੇ ਸਾਨੂੰ ਕੋਈ ਦੱਸ ਦਿਓ, ਕੋਈ ਬੰਦਾ ਕਹਦੇ ਸਾਡਾ ਨਿਆਂ ਹੋਇਆ ਤੇ ਦੱਸੋ।
ਉਹ ਉਹਨਾਂ ਦਾ ਕਹਿਣਾ ਸੀ ਵੀ ਅਕਾਲੀ ਸਰਕਾਰ ਵੇਲੇ ਗੁਰਚਰਨ ਦਾ ਰਿਸ਼ਤੇਦਾਰ ਸ਼ਾਇਦ ਤੁਸੀਂ ਹੋ, ਤੇ ਵੀ ਉਹਨਾਂ ਨੂੰ ਫਾਇਦਾ ਦੇਣ ਵਾਸਤੇ ਇਹਨਾਂ ਨੇ ਜਿਹੜਾ ਹੈਗਾ ਸੀ, ਸਾਨੂੰ ਪਾਣੀ ਮਿਲਦਾ ਨਹੀਂ ਸੀ, ਸਾਡਾ ਪਾਣੀ ਵੀ ਇਹ ਲਈ ਜਾਂਦੇ ਸੀ।
ਅਸੀਂ ਤੁਹਾਨੂੰ ਅਸੀਂ ਤੁਹਾਨੂੰ ਦੇਖੋ ਜੀ, ਅਸੀਂ ਪ੍ਰੈਸ ਦੇ ਜੀ ਦੱਸੋ ਦੱਸੋ
ਇੱਕ ਗੱਲ ਪੂਰੀ ਕਰ ਲਓ। ਵੀ ਸ- ਇਹ ਸਾਡਾ ਪਾਣੀ ਇਹ ਵੀ ਲਈ ਜਾਂਦੇ ਸੀ, ਹੁਣ ਜਿਹੜਾ ਸਾਡਾ ਪਾਣੀ ਸਾਡੇ ਹਿੱਸੇ ਦਾ ਸਾਨੂੰ ਮਿਲਣ ਲੱਗ ਪਿਆ ਤੇ ਇਹ ਤਾਂ ਰੌਲਾ ਪਾਉਂਦੇ।
ਅਸੀਂ ਪ੍ਰੈਸ ਦੇ ਜ਼ਰੀਏ ਕਹਿਣਾ ਚਾਹੁੰਦੇ ਹਾਂ ਕਿ ਸਾਨੂੰ ਦੋ ਮਹੀਨੇ ਪਾਣੀ ਲੱਗਾ ਜੀ। ਅਸੀਂ ਦੋ ਢਾਈ ਮਹੀਨਿਆਂ 'ਚ ਮੰਨ ਲਓ ਇੱਕ ਰੋਣ ਅੱਕੇ ਹੋ ਗਏ, ਦਰ ਦਰ ਅਸੀਂ ਝੋਲੀ ਕਰਕੇ ਗਏ ਆ। ਇਹ ਦੱਸਣ ਪਿਛਲੇ ਤੇਰਾਂ ਸਾਲਾਂ 'ਚ ਇਹਨਾਂ ਨੂੰ ਪਾਣੀ ਘੱਟ ਲੱਗਦਾ ਸੀ, ਕਿੱਥੇ ਇਹਨਾਂ ਦਰਖਾਸਤ ਦਿੱਤੀ ਹੈ, ਕਿੱਥੇ ਗਏ ਨੇ ਦੱਸੋ। ਅਗਲੀ ਗੱਲ ਇਹ ਆ, ਅਗਲੀ ਗੱਲ ਹੋਰ ਸਾਨੂੰ ਕਿ ਪੰਜ ਬੰਦੇ ਡਬਲ ਟਾਪ ਦੇ ਆਏ ਨੇ ਤੇ ਪੰਜ ਬੰਦੇ ਸਹੀ ਮੌਜੋਂ ਬਹਿ ਜਾਂਗੇ। ਅਸੀਂ ਗੁਰੂ ਘਰ ਅਰਦਾਸ ਕਰਾ ਦਿੰਦੇ ਆ ਕਿ ਤੇਰਾਂ ਸਾਲ ਅਸੀਂ ਪਾਣੀ ਲਾਇਆ ਜਾਂ ਅੱਜ ਕਿ ਅਸੀਂ ਤਾਂ ਰੋਂਦੇ ਪਏ ਕਿਦਨ ਸਾਡੀਆਂ ਜਿਹੜੀਆਂ ਤੇਰਾਂ ਸਾਲ ਪਾਣੀ ਲੱਗੇ ਨੇ, ਦੋ ਦੋ ਮੰਜ਼ਲੇ ਕੋਠੀਆਂ ਪਾਈਆਂ ਨੇ ਦੱਸੋ। ਨਾ ਸਾਨੂੰ ਪਹਿਲਾਂ ਪਾਣੀ ਪੂਰਾ ਲੱਗਦਾ ਸੀ ਟਾਇਲ ਤੇ, ਨਾ ਹੀ ਹੁਣ ਲੱਗਦਾ। ਕੋਈ ਬੰਦਾ ਸਾਬਤ ਕਰਦੇ ਤੇਰਾਂ ਸਾਲ ਪਾਣੀ ਵੱਧ ਲਾਇਆ, ਅਸੀਂ ਸਾਰਾ ਪਿੰਡ ਭੋਏ ਬਹਿ ਜਾਂਗੇ।
ਹੁਣ ਜਿਹੜਾ ਝੋਨਾ ਕਿੰਨਾ ਰਕਬਾ ਤੁਹਾਡੇ ਪਿੰਡ ਦਾ ਤੇ ਕੀ ਹੁਣ ਸਮੱਸਿਆ ਜਿਹੜੀ ਆਈ ਹੈ, ਕਿਵੇਂ ਨਜਿੱਠੋਗੇ ਇਹਦੇ ਨਾਲ?
ਤੇਰਾਂ ਸੌ ਕਿੱਲੇ ਚੋਂ ਜੀ ਸੱਤ ਸੌ ਕਿੱਲਾ ਨਰਮੇ ਵਾਲਾ ਰਕਬਾ ਤਾਂ ਜੀ ਵਿਹਲਾ ਪਿਆ, ਜਿਹੜਾ ਮੰਨ ਲਓ ਲੋਕਾਂ ਨੇ ਆਸ ਛੱਡ ਦਿੱਤੀ, ਉਹ ਨਰਮੇ ਤੇ ਬੇ ਟੱਪ ਗਈ। ਜਿਹੜਾ ਪਿੱਛੇ ਕੋਈ ਮੰਨ ਲਓ ਸੱਤ ਸੌ ਕਿੱਲਾ ਰਹਿ ਗਿਆ, ਸਾਢੇ ਛੇ ਸੌ ਕਿੱਲਾ ਝੋਨੇ ਵਾਲਾ, ਉਹ ਵੀ ਜੇ ਆਹ ਹਾਲਾਤ ਰਹੇ ਉਹ ਵੀ ਵਿਹਲੇ ਰਹਿਣਗੇ ਬਾਣ, ਫਿਰ ਸਬਰ ਹੀ ਸਬਰ ਕਰਕੇ ਬਹਿ ਜਾਂਗੇ। ਦੱਸੋ ਕਿ ਉਹ ਥੱਲੇ ਵਾਲਾ ਪਾਣੀ ਮਾੜਾ ਹੈ, ਇਹਦੇ ਤੇ ਨਿਰਭਰ ਅੱਜ ਬੰਦ ਕਰਦਾ, ਫਿਰ ਸਬਰ ਕਰਕੇ ਬਹਿ ਜਾਂਗੇ। ਜੋ ਸੁਣਾਈ ਨਹੀਂ ਗੀ, ਕੀ ਦੱਸੋ ਕਰੀਏ।
ਹੁਣ ਇੱਥੇ ਤੁਹਾਡਾ ਜਿਹੜਾ ਧਰਨਾ ਹੈ ਰੈਗੂਲਰ ਚੱਲੂਗਾ ਕਿ ਅੱਜ?
ਰੈਗੂਲਰ ਜੀ, ਰੈਗੂਲਰ ਚੱਲੇਗਾ ਜੀ। ਅਸੀਂ ਆਪਦਾ ਬੋਰੀ ਬਿਸਤਰਾ ਲੈ ਕੇ ਆਏ ਆ, ਦਰੀਆਂ ਲੈ ਕੇ ਆਏ ਆ, ਚਾਹ ਭਾਂਡੇ ਦੇਖੋ ਕਿਉਂ ਪਏ, ਦੂਜਾ ਪਾਣੀ ਵਾਲਾ ਕੈਂਪਰ। ਜੇ ਨਿਆਂ ਹੋਏਗਾ ਤਾਂ ਉਠਾਂਗੇ, ਨਹੀਂ ਤਾਂ ਇੱਥੇ ਬੈਠੇ ਰਹਾਂਗੇ।
ਇਹ ਉਹ ਵੀ ਇਹ ਸ਼ੰਕਾ ਜ਼ਾਹਰ ਕਰਦੇ ਸੀ, ਵੈਸੇ ਵੀ ਲੋਕਾਂ ਦੇ ਮਨਾਂ 'ਚ ਵੀ ਦੋ ਪਿੰਡਾਂ ਦੀ ਪਾਣੀ ਦੀ ਲੜਾਈ ਨੂੰ ਲੈ ਕੇ ਕੋਈ ਟਕਰਾਅ ਵੀ ਹੋ ਸਕਦਾ ਹੈ ਕੋਈ ਇੱਕ ਦੂਜੇ ਨਾਲ, ਕਿਉਂਕਿ ਆਪਸੀ ਪਹਿਲਾਂ ਕਾਫੀ, ਕਿਉਂਕਿ ਇੱਕ ਦੂਜਾ ਪਿੰਡ ਕਾਫੀ ਪ੍ਰੇਮ ਪਿਆਰ ਨਾਲ ਰਹਿ ਰਿਹਾ।
ਵੇਖੋ ਜੀ, ਇਹ ਦੂਸ਼ਣਬਾਜ਼ੀਆਂ ਤਾਂ ਡਬਲ ਟਾਵਰ ਲਾਉਂਦੇ ਨੇ। ਪਹਿਲਾਂ ਵੀ ਇਹਨਾਂ ਮੇਰੇ ਤੇ ਬਾਈ ਨੇਮ ਐਪਲੀਕੇਸ਼ਨ ਦਿੱਤੀ ਹੈ ਕਿ ਮੈਂ ਇੱਥੇ ਦਸ ਬਾਰਾਂ ਬੰਦੇ ਲੈ ਕੇ ਆਉਣਾ, ਇੱਥੇ ਬਖੇੜਾ ਕਰਨਾ ਚਾਹੁੰਦੇ ਆ। ਅਸੀਂ ਹੁਣ ਵੀ ਪ੍ਰੈਸ ਦੇ ਜਰੀਏ ਆਣੇ ਆ ਕਿ ਸਾਨੂੰ ਇਹ ਚਾਰ ਗਾਲਾਂ ਗਾ ਕੱਢ ਜਾਂਦਾ। ਅਸੀਂ ਮਾੜੇ ਦੀ ਕਾਹਦੀ ਗੱਲ ਹੁੰਦੀ ਹੈ? ਅਸੀਂ ਤਾਂ ਜੇ ਸਾਡਾ ਕੋਈ ਜ਼ੋਰ ਹੁੰਦਾ ਤੇ ਸਾਡਾ ਹੀ ਕੁਝ ਹੁੰਦਾ। ਸਾਡੀ ਕਿਸੇ ਨਾਲ ਕੋਈ ਲੜਾਈ ਨਹੀਂ, ਅਸੀਂ ਤਾਂ ਫਰਿਆਦ ਕਰਨੇ ਹੱਥ ਬੰਨ੍ਹ ਕੇ ਕਿ ਸਾਨੂੰ ਕੋਈ ਨਿਆਂ ਦਿੱਤਾ ਜਾਵੇ।
ਇਹ ਖੇਤੀਬਾੜੀ ਮੰਤਰੀ ਦਾ ਹਲਕਾ ਹੈਗਾ, ਕੋਈ ਉਹਨਾਂ ਨੇ ਪਹੁੰਚ ਕੀਤੀ ਹੈ ਵੀ ਇਸ ਜਿਹੜਾ ਰੌਲਾ ਨੂੰ ਨਿਬੇੜਿਆ ਜਾਵੇ? ਜਾਂ
ਤਿੰਨ ਵਾਰੀ ਅਸੀਂ ਤਿੰਨ ਵਾਰੀ ਗਏ ਜੀ ਪੰਚਾਇਤੀ ਤੌਰ ਤੇ ਖੁੱਡੀਆਂ ਸਾਹਿਬ ਕੋਲੇ। ਖੁੱਡੀਆਂ ਸਾਹਿਬ ਦਾ ਵੱਡਾ ਬੇਟਾ ਜਿਹੜਾ ਮੀਤ ਏ, ਉਹ ਮੌਕਾ ਵੇਖ ਕੇ ਗਿਆ, ਮੰਨ ਕੇ ਵੀ ਗਿਆ ਇੱਥੇ ਪੰਚਾਇਤੀ ਤੌਰ ਤੇ ਕਿ ਯਾਰ ਤੁਹਾਡੇ ਨਾਲ ਧੱਕਾ ਹੋਇਆ, ਪਰ ਨਿਆਂ ਨਹੀਂ ਹੋਇਆ।
ਤੇ ਫਿਰ ਕਹਿਣ ਦਾ ਮਤਲਬ ਅਫਸਰ ਆਪਦੀ ਮਰਜ਼ੀ ਨਾਲ ਕਰ ਰਹੇ ਆ ਜਾਂ ਕਿਹਦੀ ਸ਼ਹਿ ਤੇ ਕਰ ਰਹੇ ਆ ਜੀ?
ਬਿਲਕੁਲ ਮਰਜ਼ੀ ਕਰ ਰਹੇ ਨੇ। ਇਹ ਤਾਂ ਸਾਨੂੰ ਨਹੀਂ ਪਤਾ ਜੀ, ਪਰ ਬਿਲਕੁਲ ਜਿਹੜਾ ਹੈਗਾ ਤੁਹਾਡੇ ਸਾਹਮਣੇ ਵੇਖ ਲਓ, ਦਿਨ ਦੀ ਵੀ ਧੱਕਾ ਹੋ ਰਿਹਾ ਸਾਡੇ ਨਾਲ, ਦਿਨ ਦੀ ਵੀ।
ਮੇਰਾ ਨਾਂ ਗੁਰਮੀਤ ਸਿੰਘ ਹੈ ਜੀ, ਪਿੰਡ ਮੇਰਾ ਸ਼ਾਮ ਖੜਾ ਜੀ। ਇਹ ਜਿਵੇਂ ਅੱਗੇ ਸਾਰੇ ਵੀਰਾਂ ਨੇ ਦੱਸਿਆ ਵੀ ਅਸੀਂ ਪਾਣੀ ਦੇ ਮਸਲੇ 'ਚ ਆ ਬੈਠੇ ਆ ਸਾਰੇ ਭਰਾ ਆਣ ਕੇ, ਤੇ ਉਹ ਮੋਗਾ ਦਾ ਬੰਦ ਕੀਤਾ ਹੈ। ਅਸੀਂ ਐਕਸ਼ਨ ਸਾਹਿਬ ਨੂੰ ਮਿਲ ਕੇ ਆਏ ਆ, ਐਸਡੀਓ ਨੂੰ ਮਿਲ ਕੇ ਆਏ ਆ, ਚੰਡੀਗੜ੍ਹ ਉੱਥੇ ਵੀ ਗਏ ਆ। ਉਹਨਾਂ ਫੋਨ ਵੀ ਕੀਤਾ ਸੀ ਵੀ ਜਿਵੇਂ ਮਹਿਲ ਸਿੰਘ ਦੱਸਿਆ ਵੀ ਜਾ ਕੇ ਇਹਨਾਂ ਦਾ ਮਸਲਾ ਹੱਲ ਹੋਣਾ ਚਾਹੀਦਾ ਹੈ। ਸਾਨੂੰ ਐਸਡੀਓ ਸੱਦਿਆ ਪਰਸੋਂ ਤੇ ਅਸੀਂ ਗਏ। ਉਹੀ ਗੱਲ ਜਿਵੇਂ ਵੀ ਪ- ਪਾ- ਪਾਈਪ ਲਾ ਦਿੰਦੇ ਆ ਜੀ, ਉਹ ਕਰ ਦਿੰਦੇ ਦੱਬ ਢਾ ਤੋਂ ਪੁੱਛ ਕੇ ਜੀ, ਤੇ ਉਹ ਤਾਂ ਕੋਈ ਗੱਲ ਸਾਡੀ ਸੁਣੀ ਨਹੀਂ ਉਹਨੇ। ਤੇ ਅਸੀਂ ਫਿਰ ਉਹਨੂੰ ਅਲਟੀਮੇਟ ਦਿਆ ਸੀ ਆਣ ਕੇ ਵੀ ਅਸੀਂ ਸੋਮਵਾਰ ਨੂੰ ਪਾਣੀ ਮੋਗਾ ਬੰਦ ਕਰਨਾ ਹੈ। ਜੇਕਰ ਕੋਈ ਮੋਗਾ ਪਿੱਛੋਂ ਨੁਕਸਾਨ ਹੁੰਦਾ, ਟੁੱਟਦਾ ਹੈ, ਉਹਦਾ ਜ਼ਿੰਮੇਵਾਰ ਇਹ ਹੋਏਗਾ। ਅਸੀਂ ਚੌਥੇ ਦਰਖਾਸਤ ਦੇ ਕੇ ਆਏ ਹਾਂ, ਪਿੱਛੇ ਵੀ ਦਮੇਲਾਂ ਕਰਤੀਆਂ ਸੀ ਜਿਹੜਾ ਮੋਗੇ ਬੰਦ ਕੀਤਾ ਹੈ। ਤੇ ਬਾਕੀ ਜਿਹੜੀ ਅਸੀਂ ਤਾਂ ਮੰਗ ਇਹ ਵੱਡੀ ਇਹ ਕਰਦੇ ਆ ਜੀ, ਸਾਡੀ ਪਾਣੀ ਦੀ ਵੰਡ ਇੱਥੇ ਹੋਣੀ ਚਾਹੀਦੀ ਜੀ। ਜਿੰਨਾ ਚਿਰ ਸਾਡੇ ਪਾਣੀ ਦੀ ਇੱਥੇ ਵੰਡ ਨਹੀਂ ਹੁੰਦੀ, ਓਨਾ ਚਿਰ ਸਾਡਾ ਕੋਈ ਮ- ਮਸਲਾ ਹੱਲ ਨਹੀਂ ਹੋਣਾ। ਆ ਇੱਥੇ ਜਿਵੇਂ ਦੱਸਿਆ ਇਹਨਾਂ ਇੱਥੇ ਪਹਿਲਾਂ ਡਿਵਾਈਡ ਕੀਤਾ ਸੀ, ਪਾਣੀ ਬਣਾਇਆ ਸੀ, ਉਸ ਤੋਂ ਬਾਅਦ ਇਹਨਾਂ ਨੇ ਢਾਹ ਕੇ ਤੇ ਆਹ ਕੰਮ ਕਰਤਾ। ਤੇ ਸਾਡੀ ਮੇਨ ਮੰਗ ਇਹ ਹੈ ਜੀ ਕਿ ਸਾਡੀ ਵੰਡ ਪਾਣੀ ਦੀ ਇੱਥੇ ਹੋਣੀ ਚਾਹੀਦੀ ਜੀ।
ਉਸ ਕੇ ਦੱਸੋ ਕੀ
ਮੇਰਾ ਨਾਮ ਮਹਿਲ ਸਿੰਘ ਜੀ, ਪਿੰਡ ਸ਼ਾਮਖੇੜਾ ਤੇ ਬਵੰਜਾ ਸੱਤ ਸੌ ਪੰਤਾਲੀ ਦੇ ਅਸੀਂ ਹਿੱਸੇਦਾਰ ਹਾਂ। ਇੱਥੇ ਆਪਣੀ ਜ਼ਮੀਨ ਹੈ, ਤਕਰੀਬਨ ਇੱਥੇ ਸਾਢੇ ਬਾਰਾਂ ਸੌ ਕਿੱਲੇ ਸਾਰੇ ਹਿੱਸੇਦਾਰਾਂ ਦੀ ਜ਼ਮੀਨ ਹੈ। ਇਹ ਸਾਡਾ ਜੀ ਪਹਿਲੋਂ ਦਾ ਚੱਲਦਾ ਸੀ ਧਾਨਾ ਕੱਲਾ ਹੀ। ਉਸ ਤੋਂ ਬਾਅਦ ਅਸੀਂ ਸਾਡਾ ਰਕਬਾ ਜ਼ਿਆਦਾ ਹੋਣ ਕਰਕੇ ਅਸੀਂ ਆਪਦੀ ਅੱਗੇ ਦੋ ਟੇਲਾਂ ਬਣਾ ਲਈਆਂ। ਦੋ ਟੇਲਾਂ ਬਣਾਉਣ ਕਰਕੇ ਇਹ ਨਾਨੀ ਦਾ ਨਿਊ ਮੈਂਡਰ ਬਣ ਗਿਆ ਜੀ ਸ਼ਾਮਕੋਟ। ਜਦੋਂ ਉਹਨਾਂ ਨਿਊ ਮੈਂਡਰ ਬਣਾਇਆ, ਉਸ ਤੋਂ ਬਾਅਦ ਇਹਨਾਂ ਨੇ ਇੱਥੇ ਬਣਾਉਣ ਲੱਗੇ ਜੀ, ਵੰਡ ਕਰਨ ਲੱਗੇ ਪਾਣੀ ਦੀ। ਅਸੀਂ ਆਖਿਆ ਵੀ ਇੱਥੇ ਵੰਡ ਕਰ ਦਿਓ, ਪਰ ਇਹਨਾਂ ਦੱਬ ਵਾਲੀਆਂ ਨੇ ਉਦੋਂ ਵੀ ਵੰਡ ਨਹੀਂ ਇੱਥੇ ਕਰਨ ਦਿੱਤੀ, ਅੱਗੇ ਲੈ ਗਏ। ਉਸ ਤੋਂ ਬਾਅਦ ਕੀ ਹੁਣ ਹੋਇਆ ਜੀ, ਇਹਨਾਂ ਦੇ ਵੀ ਦੁਬਾ- ਦੁਬਾਰਾ ਫਿਰ ਨਵਾਂ ਹੈੱਡ ਬਣਾਉਣਾ ਹੈ। ਹੈੱਡ ਬਣਾਉਣ ਦੇ ਵਿੱਚ ਸਾਨੂੰ ਇਹਨਾਂ ਇਹੋ ਭਰੋਸ ਭਰੋਸਾ ਦਿੱਤਾ ਕਿ ਤੁਹਾਡਾ ਇੱਥੇ ਪਾਣੀ ਵੰਡਾਂਗੇ, ਪਰ ਸਾਡੀ ਇੱਥੇ ਪਾਣੀ ਦੀ ਉਹਨਾਂ ਕੋਈ ਵੰਡ ਨਹੀਂ ਕੀਤੀ ਆ। ਤੁਸੀਂ ਵੇਖਦੇ ਹੀ ਪਏ ਜੇ, ਪਹਿਲੋਂ ਸੁਖਪਾਲ ਨੇ ਵੀ ਦੱਸਿਆ ਮੇਰੇ ਤੋਂ ਪਹਿਲੋਂ। ਪਰ ਸਾਡਾ ਨਰਮਾ ਜਿਹੜਾ ਸੀ, ਅਸੀਂ ਬੀਜਣਾ ਸੀ ਘੱਟੋ ਘੱਟ ਸੱਤ ਸੌ ਕਿੱਲਾ। ਤੁਸੀਂ ਜਾ ਕੇ ਵੇਖ ਸਕਦੇ ਜੇ, ਉਹਦੇ ਵਿੱਚ ਮਸਾਂ ਹੀ ਇਹ ਕੋਈ ਤੀਹ ਚਾਲੀ ਕਿੱਲੇ ਨਰਮਾ ਹੋਵੇ ਬੀਜਿਆ, ਕੋਈ ਸਾਡਾ ਨਰਮਾ ਨਹੀਂ ਬੀਜਿਆ। ਹੁਣ ਜਿਹੜੇ ਝੋਨੇ ਦੀ ਹਾਲਤ ਹੈ, ਝੋਨੇ ਦੀ ਮੇਰੀ ਆਪਦੀ ਪਨੀਰੀ ਜੀ, ਚਾਲੀ ਕਿੱਲਿਆਂ ਦੀ ਪਨੀਰੀ ਮੇਰੀ ਮੈਂ ਵਾਹ ਦਿੱਤੀ ਹੈ ਤੇ ਦੁਬਾਰਾ ਨਾਣੀ ਉਹਦਾ ਬੀਜੀ ਹੋਈ ਹੈ ਬਾਸਪਤੀ, ਤੇ ਮੁੱਲ ਲੈ ਕੇ ਹੁਣ ਲਾਈ ਹੈ ਪੰਜ ਕਿੱਲੇ, ਤੇ ਉਹ ਵੀ ਮੋਟਰ ਦਾ ਪਾਣੀ ਛੱਡ ਕੇ। ਮੋਟਰਾਂ ਦਾ ਪਾਣੀ ਮਾੜਾ ਹੈ। ਜਦੋਂ ਅਸੀਂ ਮੋਟਰਾਂ ਦਾ ਪਾਣੀ ਲਾਉਣੇ ਆ, ਉਹਦੇ ਨਾਲ ਨਰਮਾ ਦਾ ਸਾਡਾ ਜਮਾਂ ਹੀ ਨਹੀਂ ਹੁੰਦਾ ਤੇ ਜਿਹੜਾ ਝੋਨਾ ਹੈ ਉਹ ਵੀ ਨਹੀਂ ਹੁੰਦਾ ਜੀ। ਉਹਨੂੰ ਜ- ਦੂਜਾ ਹਾਈਬ੍ਰਿਡ ਬੀਜਨੇ ਆ ਤੇ ਉਹ ਕਾਲਾ ਜਿਹਾ ਹੋ ਜਾਂਦਾ ਤੇ ਉਹਨੂੰ ਸਰਕਾਰ ਖਰੀਦਦੀ ਵੀ ਨਹੀਂਗੀ। ਤੇ ਇਹ ਜਿਹੜੀ ਚੱਕਰ ਹੈ ਨਾ ਇਹ ਪਾਣੀ ਵਾਲਾ, ਇਹ ਸਾ- ਅਸੀਂ ਤਾਂ ਸਾਰੇ ਤੇ ਚੰਡੀਗੜ੍ਹ ਗਏ ਆ, ਐਫ ਸੀ ਆਰ ਕੋਲ ਵੀ ਗਏ ਆ, ਦੂਜੇ ਕੋਲ ਚੀਫ ਕੋਲੇ ਵੀ ਗਏ ਆ, ਸੈਕਟਰੀ ਸਾਹਿਬ ਕੋਲੇ ਵੀ ਗਏ ਆ। ਉਹਨਾਂ ਨੇ ਮੈਂ ਕਿ ਮੈਨੂੰ ਫੋਨ ਵੀ ਕੀਤਾ ਹੈ ਵੀ ਤੁਸੀਂ ਇਹਨਾਂ ਦਾ ਹੱਲ ਕਰੋ, ਇਹ ਦੁਬਾਰਾ ਬੰਦੇ ਸਾਡੇ ਕੋਲ ਆਉਣੇ ਨਹੀਂ ਚਾਹੀਦੇ। ਪਰ ਸਾਨੂੰ ਸੱਦ ਕੇ ਐਸਡੀਓ ਨੇ ਤੇ ਐਕਸ਼ਨ ਨੇ, ਤੇ ਮੈਨੂੰ ਤਾਂ ਲੱਗਦਾ ਜੀ ਉਹਨਾਂ ਨੇ ਕੋਈ ਪੈਸੇ ਪੂਸੇ ਲਏ ਨੇ, ਵਾਹਵਾ ਮੋਟੇ ਪੈਸੇ ਖਾਦੇ ਨੇ। ਸਾਡੀ ਤਾਂ ਉਹ ਬੇਇੱਜ਼ਤੀ ਕਰਦੇ ਨੇ, ਇਸ ਆ ਜਾਂਦੇ ਨੇ।
ਹੁਣ ਕੀ ਫੈਸਲਾ ਲਿਆ ਤੁਸੀਂ ਅੱਜ ਪਿੰਡ ਵਾਲਿਆਂ ਨੇ?
ਅੱਜ ਸਾਡਾ ਫੈਸਲਾ ਹੈ ਵੀ ਅਸੀਂ ਇਹਨੂੰ ਬੰਦ ਹੀ ਰੱਖਣਾ ਹੈ। ਸਾਨੂੰ ਇਹ ਜਿਹੜਾ ਥੋੜਾ ਪਾਣੀ ਹੁੰਦਾ ਕੋਈ ਫਾਇਦਾ ਹੀ ਨਹੀਂਗਾ ਜੀ। ਉਹਦੇ ਨਾਲ ਤਾਂ ਚੰਗਾ ਜਿਹੜਾ ਦੋ ਕਿੱਲੇ ਬੀਜਣਾ ਉਹ ਨਾ ਬੀਜਾਂਗੇ, ਕੋਈ ਉਹਦਾ ਫਾਇਦਾ ਹੀ ਨਹੀਂਗਾ ਜੀ।
ਡੱਬਵਾਲੀ ਢਾਬ ਦਾ ਵਸਨੀਕ ਹਾਂ ਜੀ। ਸਾਡੀ ਜ਼ਮੀਨ ਕਰਮਗੜ੍ਹ ਢੇਲਾਂ ਤੇ ਪੈਂਦੀ, ਕਰਮਗੜ੍ਹ ਮਾਈਨਰ ਆਉਂਦਾ ਜੀ ਇੱਥੇ। ਇਹ ਕਰਮਗੜ੍ਹ ਮਾਈਨਰ ਅਕਾਲੀ ਗੌਰਮੈਂਟ ਵੇਲੇ ਅੱਠ ਦਸ ਸੰਨ ਦੇ ਵਿੱਚ ਇਹ ਨਵਾਂ ਬਣਿਆ। ਨਵਾਂ ਬਣਨ ਕਰਕੇ ਪਿੱਛੋਂ ਸਾਰਾ ਸਹੀ ਬਣ ਕੇ ਆਇਆ, ਅਖੀਰ ਤੇ ਆਣ ਕੇ ਸਾਡਾ ਇਹਨਾਂ ਨੇ ਕੱਸੀ ਗਲਤ ਬਣਾਤੀ ਪੰਜ ਕਿੱਲੇ। ਸਾਨੂੰ ਬਾਰਾਂ ਚੌਦਾਂ ਸਾਲ ਪਾਣੀ ਨਹੀਂ ਆਇਆ। ਉਹ ਸਾਡੇ ਪਿੰਡ ਦਾ ਪਾਣੀ ਵੀ ਸ਼ਾਮ ਖੇੜੇ ਵਾਲੇ ਬਾਰਾਂ ਚੌਦਾਂ ਸਾਲ ਲਾਉਂਦੇ ਰਹੇ ਨੇ। ਹੁਣ ਆਹ ਨਵੀਂ ਸਰਕਾਰ ਬਣੀ ਏ, ਉਹਨਾਂ ਨੇ ਸਾਡੀ ਕੱਸੀ ਪੱਟ ਕੇ ਸਹੀ ਕੀਤੀ ਏ, ਹੁਣ ਸਾਨੂੰ ਪਾਣੀ ਆਉਣ ਲੱਗਾ। ਇਹਨਾਂ ਨੇ ਬਾਰਾਂ ਚੌਦਾਂ ਸਾਲ ਸਾਡਾ ਵੀ ਲਾਇਆ ਤੇ ਹੁਣ ਇਹ ਰੌਲਾ ਪਾਉਂਦੇ ਨੇ।
ਇਹਨਾਂ ਦਾ ਕੀ ਕਹਿਣਾ ਹੈ, ਇਹਨਾਂ ਦਾ ਪਾਣੀ ਘਟਦਾ ਜਾਂ ਕੀ ਕੀ ਤਰਕ ਕੀ ਦੇ ਰਹੇ ਤੁਹਾਡੇ?
ਇਹ ਤਾਂ ਦੇ ਰਹੇ ਨੇ ਵੀ ਸਾਡਾ ਜੇ ਅ, ਪਾਣੀ ਘੱਟ ਹੈ ਸਾਨੂੰ, ਜਦੋਂ ਕਿ ਪਾਣੀ ਘੱਟ ਹੈ ਨਹੀਂਗਾ।
ਉਹ ਉਹਨੇ ਉਹਨਾਂ ਦਾ ਇਹ ਕਹਿਣਾ ਕਿ ਵੀ ਸਾਡਾ ਮੋਗਾ ਉੱਚਾ ਕਰਕੇ ਲਾਤਾ, ਜੇ ਸਾਨੂੰ ਪਾਣੀ ਦਾ ਬੂੰਦ ਵੀ ਨਹੀਂ ਆਉਂਦਾ ਤਾਂ ਅਸੀਂ ਤਾਂ ਮੋਗਾ ਬੰਦ ਹੀ ਕਰਨ ਲੱਗੇ ਹਾਂ ਅੱਜ।
ਦੋ ਵਾਰਾਂ ਦੋ ਦੋ ਵਾਰ ਹਾਂ, ਦੋ ਵਾਰਾਂ ਇਰੀਗੇਸ਼ਨ ਡਿਪਾਰਟਮੈਂਟ ਮਿਣ ਕੇ ਗਿਆ ਜੀ, ਪੂਰਾ ਗਿਆਰਾਂ ਹਿੱਸੇ ਪਾਣੀ ਪੈਂਦਾ ਇਹਨਾਂ ਨੂੰ, ਹੁਣ ਵੀ ਮਿਣ ਸਕਦੇ ਜੀ।
ਮਤਲਬ ਉਹ ਤਾਂ ਕਹਿੰਦੇ ਵੀ ਖੁੱਡੀਆਂ ਤੇ ਉਹ ਸਾਰੇ ਰਲ ਕੇ ਜਿਹੜੇ ਨੇ ਉਹ।
ਬਿਲਕੁਲ ਜੀ, ਖੁੱਡੀਆਂ ਵਾਲਾ ਦਾ ਮਸਲਾ ਕੋਈ ਨਹੀਂ, ਡਿਪਾਰਟਮੈਂਟ ਨੇ ਕੀਤਾ। ਮੈਂ ਅੱਜ ਆਪ ਡਿਪਾਰਟਮੈਂਟ ਨੂੰ ਫਿਰ ਪੁੱਛਿਆ ਵੀ ਉਹਨਾਂ ਨੂੰ ਕੋਈ ਕਸਰ ਤਾਂ ਨਹੀਂ ਹੈਗੀ ਜੇ ਕਿ ਉਹਨਾਂ ਦੇ ਬਿਲਕੁਲ ਉਹਨਾਂ ਦਾ ਪਾਣੀ ਪੂਰਾ ਹੈ।
ਇਹ ਦੋ ਪਿੰਡਾਂ ਦੇ ਵਿੱਚ ਟਕਰਾਅ ਵਾਲੀ ਸਥਿਤੀ ਬਣੀ ਹੈ, ਕੋਈ ਅਣਸੁਖਾਵੀਂ ਘਟਨਾ ਵੀ ਵਾਪਰ ਸਕਦੀ ਹੈ, ਇਹਦਾ ਹੱਲ ਕੀ ਹੈਗਾ?
ਹੱਲ ਤਾਂ ਜੀ ਇਹ ਮਹਿਕਮੇ ਤੇ ਛੱਡਣ, ਮਹਿਕਮਾ ਚੈੱਕ ਕਰ ਲਵੇ। ਇਹ ਤਾਂ ਆਪ ਤੀਜੇ ਦਿਨ ਆ ਜਾਂਦੇ ਮਕਾਨ ਲੈਣ ਨੂੰ ਟੀ ਟੂ ਪੈਲਰੀ। ਇਹ ਇਹ ਪਾਣੀ ਦਾ ਮੁੱਦਾ ਘੱਟ ਹੈ, ਸਤਾਈ ਵਾਲੇ ਇਲੈਕਸ਼ਨ ਦਾ ਜ਼ਿਆਦਾ, ਇਹ ਤਾਂ ਗਰਾਊਂਡ ਤਿਆਰ ਕਰ ਰਹੇ ਨੇ। ਲੜਾਈ ਵੀ ਰੋਜ਼ ਆਉਣਗੇ, ਲੜਾਈ ਵੀ ਹੋ ਸਕਦੀ।
ਪਹਿਲਾਂ ਕਦੀ ਹੋਇਆ ਆਪਸ ਚ ਮਾੜਾ ਮੋਟਾ ਵੀ ਤਕਰਾਰ?
ਪਹਿਲਾਂ ਤਾਂ ਜਦੋਂ ਲਾਈ ਇਹ ਗਏ ਨੇ, ਸਾਨੂੰ ਲੱਗਿਆ ਨਹੀਂ ਪਹਿਲਾਂ ਟਕਰਾਅ ਕਾਹਦਾ ਸੀ।
ਨਹੀਂ, ਹੁਣ ਇਹਨਾਂ ਦਿਨਾਂ ਚ ਕੋਈ
ਇਹਨਾਂ ਦਿਨਾਂ 'ਚ ਇਹ ਤਾਂ ਰੋਜ਼ ਹੀ ਆਉਂਦਾ ਜੀ, ਅਸੀਂ ਟਲਦੇ ਹਾਂ ਤਾਂ ਅਸੀਂ ਪਾਸੇ ਉਹਨੇ ਟੀ ਟੂ ਦਾ ਰੋਜ਼ਾਨਾ ਹੀ ਮਕਾਨ ਨੂੰ ਆਉਂਦਾ।
ਤਕਰਾਰ ਨਹੀਂ ਹੋਈ ਕੋਈ।
ਜੀ, ਮੈਂ ਇੰਦਰਜੀਤ ਸਿੰਘ ਡੱਬਵਾਲੀ ਢਾਬ ਜੀ। ਇਹ ਜੀ ਕੱਸੀ ਦਾ ਰੌਲਾ ਹੈ ਜੀ, ਜਿਹੜੀ ਦਾ ਸ਼ਾਮ ਖੇੜੇ ਦੀ ਸ਼ਾਮ ਖੇੜੇ ਵਾਲਿਆਂ ਦੇ ਨਾਲ। ਇਹ ਜੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਇਹ ਪੰਜ ਛੇ ਕਿੱਲੇ ਅੱਗੋਂ ਜਿਹੜੀ ਕੱਸੀ ਕੱਸੀ ਦਾ ਸਾਈਜ਼ ਸੀ, ਇਹ ਗਲਤ ਬਣਿਆ ਸੀ। ਇਹ ਦੁਬਾਰਾ ਮਹਿਕਮੇ ਨੂੰ ਮਹਿਕਮੇ ਨੂੰ ਦਰਖਾਸਤਾਂ ਦਿੱਤੀਆਂ ਗਈਆਂ। ਦੋ ਸਾਲ ਡੱਬਵਾਲੀ ਢਾਬ ਵਾਲਿਆਂ ਨੇ ਇਹ ਕੇਸ ਲੜਿਆ ਜੀ, ਸਾਡਾ ਸਾਈਜ਼ ਸਹੀ ਕੀਤਾ ਜਾਵੇ। ਸਾਈਜ਼ ਸਹੀ ਕਰਨ ਦੀ ਸਾਨੂੰ ਕੀ ਪ੍ਰੋਬਲਮ ਸੀਗੀ ਕਿ ਇਹ ਸਾਈਜ਼ ਖੁੱਲ੍ਹਾ ਸੀ। ਜਦੋਂ ਖਲਾਈ ਹੁੰਦੀ ਸੀ ਸੂਏ ਦੀ, ਉਦੋਂ ਪੰਜ ਸੱਤਾਂ ਦਿਨਾਂ ਬਾਅਦ ਹੀ ਜਿੰਨੀ ਮਗਰੋਂ ਸਿਲਟ ਸਿਲਟ ਆਣ ਕੇ ਇੱਥੇ ਜੰਮ ਜਾਂਦੀ ਸੀ ਤੇ ਜਿੰਨੀ ਅੱਗੇ ਡਾਫ ਲੱਗ ਜਾਂਦੀ ਸੀ, ਪਾਣੀ ਸਾਰਾ ਉਧਰ ਨੂੰ ਜਾਈ ਜਾਂਦਾ ਸੀ। ਤੇ ਹੁਣ ਇਹ ਦੋ ਹਜ਼ਾਰ ਬਾਰਾਂ ਤੋਂ ਲੈ ਕੇ ਬਾਰਾਂ ਤੇਰਾਂ ਤੋਂ ਲੈ ਕੇ ਹੁਣ ਜਾ ਕੇ ਸਰਕਾਰ ਨੇ ਇਹ ਸੂਏ ਦਾ ਸਾਈਜ਼ ਸਹੀ ਕੀਤਾ ਹੈ ਤੇ ਅੱਗੇ ਟਾਈਲਾਂ ਤੇ ਪਾਣੀ ਆਉਣ ਲੱਗਾ ਜੀ। ਇਹ ਜਿਹੜੀ ਆਂਦੇ ਨੇ ਵੀ ਇੱਥੇ ਲੜਾਈ ਦਾ ਮਸਲਾ ਹੋ ਸਕਦਾ ਹੈ, ਇੱਥੇ ਲੜਾਈ ਦਾ ਜਿੱਦਣ ਮਹਿਕਮੇ ਨੇ ਇਹ ਜਿੱਥੇ ਇਹ ਤਿਆਰ ਕੀਤਾ ਸੀ ਇਹ ਹੈੱਡ, ਉਦਣ ਬਜਰੀ ਪਾਉਣ ਤਿਆਰ ਕਰਦੇ ਸੀ ਤੇ ਉਦਣ ਵੀ ਸ਼ਾਮ ਖੇੜੇ ਦੇ ਬੰਦੇ ਇੱਥੇ ਇਕੱਠੇ ਹੋਏ, ਵਿੱਚੋਂ ਕੁਝ ਕਹਿੰਦੇ ਜੀ ਅਸੀਂ ਸਪਰੇਅ ਪੀ ਲੈਣੀ ਹੈ ਜੀ, ਅਸੀਂ ਤਾਂ ਬੰਨ ਹੀ ਦੇਣਾ ਹੈ। ਵੇਖੋ ਜੀ, ਇਹ ਤਾਂ ਮਹਿਕਮੇ ਦੇ ਉੱਤੇ ਡਿਪੈਂਡ ਕਰਦਾ ਜੀ, ਇਹਨੂੰ ਮਹਿਕਮਾ ਹੀ ਵੇਖੇ। ਜੇ ਇੱਥੇ ਐਵੇਂ ਹੀ ਲਗਾਤਾਰ ਚੱਲਦਾ ਰਿਹਾ, ਇਹ ਦੋਵਾਂ ਪਿੰਡਾਂ ਦਾ ਝਗੜਾ ਹੋ ਸਕਦਾ ਜੀ, ਕਿਉਂਕਿ ਉਦਣ ਵੀ ਝਗੜਾ ਮਸਾਂ ਟਲਿਆ ਜੀ। ਅੱਜ ਤੁਸੀਂ ਵੇਖੋ ਫਿਰ ਵੀ ਦੋ ਸੌ ਬੰਦਾ ਉੱਧਰ ਖੜਾ ਹੈ, ਡੇਢ ਸੌ ਬੰਦਾ ਇੱਧਰ ਖੜਾ ਹੈ। ਜੇ ਕੋਈ ਫਿਰ ਵੀ ਅਣਸੁਖਾਵੀਂ ਘਟਨਾ ਹੋ ਗਈ ਤੇ ਫਿਰ ਚੀਜ਼ ਦਾ ਪ੍ਰਸ਼ਾਸਨ ਹੀ ਜ਼ਿੰਮੇਵਾਰ ਹੈ ਜੀ, ਉਹਨਾਂ ਨੂੰ ਆਣ ਕੇ ਇਹਨਾਂ ਨੂੰ ਕਰਨਾ ਚਾਹੀਦਾ ਜੀ।
ਪਰ ਉਧਰ ਦੂਜੇ ਪਾਸੇ ਅ, ਪਿੰਡ ਦੇ ਉਹਨਾਂ ਅ, ਦੋ ਲੋਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਪਾਣੀ ਦੀ ਸਮੱਸਿਆ ਹੈਗੀ ਹੈ, ਇਹ ਪੁਰਾਣੀ ਹੈਗੀ ਆ, ਪਰ ਹੁਣ ਉਹਨਾਂ ਨੂੰ ਪ੍ਰੋਪਰ ਪਾਣੀ ਮਿਲਣਾ ਸ਼ੁਰੂ ਹੋਇਆ ਹੈ, ਜਦਕਿ ਸ਼ਾਮ ਖੇੜੇ ਦੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਾਣੀ ਖੋਇਆ ਜਾ ਰਿਹਾ ਤੇ ਘੱਟ ਪਾਣੀ ਦਿੱਤਾ ਰਿਹਾ, ਜਿਸ ਨੂੰ ਲੈ ਕੇ ਉਹਨਾਂ ਦੇ ਆਉਣ ਵਾਲੇ ਸਮੇਂ ਵਿੱਚ ਕਿਸਾਨੀ ਖਤਮ ਹੋਣ ਦਾ ਕਾਰਨ ਬਣ ਸਕਦਾ ਹੈ। ਕੈਮਰਾ ਪਰਸਨ ਅਮਨ ਦੇ ਨਾਲ ਹਰਦੀਪ ਸਿੰਘ, ਮਲੋਟ।